ਜਿਹੜਾ ਬੰਗਲਾਦੇਸ਼ ਵਿੱਚ ਸਾਡੇ ਹਿੰਦੂਆਂ ਨੂੰ ਕਦੇ ਰੱਸੀ ਨਾਲ ਬੰਨ੍ਹ ਕੇ ਮਾਰਿਆ ਜਾ ਰਿਹਾ, ਜਲਾਇਆ ਜਾ ਰਿਹਾ, ਜਾਂ ਇੱਕ ਰਾਤ ਵੀ ਪਤਾ ਲੱਗਿਆ ਤਿੰਨ ਬੰਦੇ ਸਾਡੇ ਸ਼ਹੀਦ ਹੋ ਗਏ ਹਿੰਦੂ ਪਰਿਵਾਰ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਅਤੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਬਈ ਸਾਡੇ ਉਹ ਵੀ ਸਾਡੇ ਹਿੰਦੂ ਭਰਾ ਨੇ, ਕੰਮ ਕਰਨ ਵਾਸਤੇ ਵੀ ਗਏ ਹੋਏ ਨੇ ਜਾਂ ਉੱਥੇ ਲੋਕ ਠਹਿਰੇ, ਜਿਵੇਂ ਭਾਰਤ ਦੇ ਵੰਡ ਹੋਈ ਤਾਂ ਉੱਧਰ ਚਲੇ ਗਏ, ਇਸ ਕਰਕੇ ਵੀ ਉਹਨਾਂ ਦਾ ਵੀ ਖਿਆਲ ਕੀਤਾ ਜਾਵੇ, ਉਹ ਵੀ ਸਾਡੇ ਹੀ ਨੇ।
ਬੰਗਲਾਦੇਸ਼ 'ਚ ਕੋਈ ਐਸਾ ਸਿਸਟਮ ਬਣਾਇਆ ਜਾਵੇ ਜਿਹੜੇ ਉੱਥੇ ਆਤੰਕਵਾਦੀ ਨੇ ਜਾਂ ਜਿਹੜਾ ਮਾਹੌਲ ਖਰਾਬ ਕਰਦੇ, ਜਿਹੜੇ ਹਿੰਦੂਆਂ ਨੂੰ ਮਾਰਿਆ, ਉਹ ਦੋਸ਼ੀਆਂ ਨੂੰ ਫੜ ਕੇ ਫਾਂਸੀ ਦੀ ਸਜ਼ਾ ਦੇ ਕੇ ਕੰਮ ਮੁਕਾ ਦੇਣਾ ਚਾਹੀਦਾ। ਪੰਨੂ ਨੇ ਜਿਹੜਾ ਬਿਆਨ ਦਿੱਤਾ ਹੈ ਕਿ ਬਾਰਾਂ ਜਨਵਰੀ ਨੂੰ ਸਕੂਲਾਂ ਵਿੱਚ ਰਾਸ਼ਟਰਗਾਨ ਨਹੀਂ ਹੋਣਾ ਚਾਹੀਦਾ, ਮੈਂ ਨਹੀਂ ਹੋਣ ਦੇਵਾਂਗਾ। ਪਹਿਲੀ ਗੱਲ ਤਾਂ ਉਹਦੀ ਔਕਾਤ ਨਹੀਂ, ਉਹ ਅਮਰੀਕਾ ਬਹਿ ਕੇ ਭੌਂਕ ਰਿਹਾ। ਜੇ ਤੇ ਇੱਕ ਮਾਂ ਦਾ ਦੁੱਧ ਪੀਤਾ, ਪੰਜਾਬ ਚ ਆ ਕੇ, ਹਿੰਦੁਸਤਾਨ ਦੇ ਵਿੱਚ ਆ ਕੇ ਤੂੰ ਬੋਲ, ਠੀਕ ਹੈ, ਫਿਰ ਤਾਂ ਅਸੀਂ ਮੰਨੀਏ। ਉੱਥੇ ਬਹਿ ਕੇ ਭੌਂਕਣਾ ਕੁਛ ਨਹੀਂ ਹੋਣਾ, ਤੇਰੇ ਕਹਿਣ ਨਾਲ ਕੁਛ ਨਹੀਂ ਹੋਣਾ। ਦੇਖੋ ਜੀ, ਜਿਹੜਾ ਬੰਗਲਾਦੇਸ਼ ਮੁੱਦਾ ਹੈ, ਬਹੁਤ ਮੰਦਭਾਗਾ ਘਟਨਾ ਹੈਗੀ ਹੈ, ਜਿਸ 'ਚ ਹਿੰਦੂ ਮਾਰੇ ਜਾ ਰਹੇ, ਬਾਰਾਂ ਤੋਂ ਤੇਰਾਂ ਹਿੰਦੂ ਮਾਰੇ ਗਏ। ਤੇ ਸਰਕਾਰ ਨੂੰ ਇਹੀ ਬੇਨਤੀ ਹੈ, ਸੈਂਟਰ ਸਰਕਾਰ ਨੂੰ ਬੇਨਤੀ ਹੈ ਕਿ ਬੰਗਲਾਦੇਸ਼ ਹਿੰਦੂ ਮਾਰੇ ਜਾਣ, ਬੰਗਲਾਦੇਸ਼ 'ਚ ਕੋਈ ਐਸਾ ਸਿਸਟਮ ਬਣਾਇਆ ਜਾਵੇ ਜਿਹੜੇ ਉੱਥੇ ਆਤੰਕਵਾਦੀ ਨੇ ਜਾਂ ਜਿਹੜਾ ਮਾਹੌਲ ਖਰਾਬ ਕਰਦੇ, ਜਿਹੜੇ ਹਿੰਦੂਆਂ ਨੂੰ ਮਾਰਿਆ, ਉਹ ਦੋਸ਼ੀਆਂ ਨੂੰ ਫੜ ਕੇ ਫਾਂਸੀ ਦੀ ਸਜ਼ਾ ਦੇ ਕੇ ਕੰਮ ਮੁਕਾ ਦੇਣਾ ਚਾਹੀਦਾ।
ਕੀ ਕਹਿਣਾ ਚਾਹੋਗੇ ਜਿਹੜਾ ਇੱਕ ਪੰਨੂ ਨੇ ਬਿਆਨ ਦਿੱਤਾ, ਤੁਸੀਂ ਕਿਸ ਤਰ੍ਹਾਂ ਦੇਖਦੇ?
ਪੰਨੂ ਨੇ ਜਿਹੜਾ ਬਿਆਨ ਦਿੱਤਾ ਹੈ ਕਿ ਬਾਰਾਂ ਜਨਵਰੀ ਨੂੰ ਸਕੂਲਾਂ ਵਿੱਚ ਰਾਸ਼ਟਰਗਾਨ ਨਹੀਂ ਹੋਣਾ ਚਾਹੀਦਾ, ਮੈਂ ਨਹੀਂ ਹੋਣ ਦੇਵਾਂਗਾ। ਪਹਿਲੀ ਗੱਲ ਤਾਂ ਉਹਦੀ ਔਕਾਤ ਨਹੀਂ, ਉਹ ਅਮਰੀਕਾ ਬਹਿ ਕੇ ਭੌਂਕ ਰਿਹਾ। ਜੇ ਤੇ ਇੱਕ ਮਾਂ ਦਾ ਦੁੱਧ ਪੀਤਾ, ਪੰਜਾਬ ਚ ਆ ਕੇ, ਹਿੰਦੁਸਤਾਨ ਦੇ ਵਿੱਚ ਆ ਕੇ ਤੂੰ ਬੋਲ, ਠੀਕ ਹੈ, ਫਿਰ ਤਾਂ ਅਸੀਂ ਮੰਨੀਏ। ਉੱਥੇ ਬਹਿ ਕੇ ਭੌਂਕਣਾ ਕੁਛ ਨਹੀਂ ਹੋਣਾ, ਤੇਰੇ ਕਹਿਣ ਨਾਲ ਕੁਛ ਨਹੀਂ ਹੋਣਾ। ਨਾ ਤੇਰਾ ਖਾਲਿਸਤਾਨ ਬਣਿਆ, ਨਾ ਕਦੀ ਬਣਨਾ। ਤੂੰ ਉੱਥੇ ਰਹਿ ਕੇ ਭੜਕਾਊ ਬਿਆਨ ਦੇ ਰਿਹਾ, ਨੌਜਵਾਨੀ ਖਰਾਬ ਕਰ ਰਿਹਾ, ਨੌਜਵਾਨਾਂ ਨੂੰ ਤੂੰ ਭੜਕਾ ਭੜਕਾ ਰਿਹਾ। ਥੋੜੇ ਪੈਸੇ ਦੇ ਕੇ ਮੈਂ ਨੌਜਵਾਨਾਂ ਨੂੰ ਵੀ ਕਹਿ ਰਿਹਾ, ਇਹਨਾਂ ਲੋਕਾਂ ਦੀਆਂ ਖਾਲਿਸਤਾਨ ਦੀਆਂ ਗੱਲਾਂ ਵਿੱਚ ਨਾ ਆਣ, ਥੋੜੇ ਪੈਸੇ ਚੱਕਰ 'ਚ ਆਪਣੀ ਨੌਜਵਾਨੀ ਨਾ ਖਰਾਬ ਕਰਨ, ਆਪਣਾ ਪਰਿਵਾਰ ਨਾ ਖਰਾਬ ਕਰਨ। ਘੱਟ ਖਾ ਲਓ, ਦੋ ਫੁਲਕੇ ਖਾ ਲਓ, ਘੱਟ ਖਾ ਲਓ, ਪਰ ਆਪਣਾ ਜ਼ਮੀਰ ਨਾ ਵੇਚੋ। ਇਸ ਕੁੱਤੇ ਦਾ ਕੁਛ ਨਹੀਂ ਜਾਣਾ, ਤੁਹਾਡਾ ਟੱਬਰ ਰੁੱਲ ਜਾਣਾ। ਜਿਹੜੇ ਖਾਲਿਸਤਾਨੀ ਜਿਹੜੀ ਨੌਜਵਾਨੀ ਪੀੜ੍ਹੀ ਇਹਦੀ ਗੱਲਾਂ ਚ ਆ ਰਹੀ ਆ, ਆਪਣਾ ਬੇੜਾ ਗਰਕ ਕਰਾ ਲੇਗੀ। ਜੇ ਪੰਨੂ ਦੇ ਵਿੱਚ ਇੰਨਾ ਜ਼ੋਰ ਹੈ, ਠੀਕ ਹੈ, ਉਹ ਪੰਜਾਬ ਚ ਆਵੇ, ਹਿੰਦੁਸਤਾਨ ਜਾ ਕੇ ਬਿਆਨ ਦੇਵੇ, ਫਿਰ ਦੇਖਾਂਗੇ ਅਸੀਂ ਕਿ ਇਹ ਵਾਪਸ ਕਿੱਦਾਂ ਜਾਂਦਾ।
ਐਂਟੀ ਟੈਰਰਿਸਟ ਫਰੰਟ ਕੀ ਕਰੂਗੀ ਇਸ ਨੂੰ ਲੈ ਕੇ?
ਐਂਟੀ ਟੈਰਰਿਸਟ ਫਰੰਟ ਦਾ ਵਿਰੋਧ ਸ਼ੁਰੂ ਤੋਂ ਕਰਦੀ ਆ ਰਹੀ ਹੈ। ਅਗਰ ਸਰਕਾਰ ਸਾਨੂੰ ਕਵੇ ਕਿ ਹਿੰਦੁਸਤਾਨ ਨੇ ਆਣੇ ਆ, ਤੁਸੀਂ ਦੇਖੋ, ਜਨਤਾ ਨੂੰ ਕਵੇ ਕੀ ਕਰਨਾ, ਸਭ ਤੋਂ ਪਹਿਲੇ ਅਸੀਂ ਇਹਦਾ ਮੂੰਹ ਕਾਲਾ ਕਰਕੇ ਜੁੱਤੇ ਹਾਰ ਪਾ ਕੇ ਪੂਰੇ ਹਿੰਦੁਸਤਾਨ, ਪੂਰੇ ਪੰਜਾਬ 'ਚ ਘੁਮਾਵਾਂਗੇ। ਜਿਹੜੇ ਇਹਦੇ ਸਮਰਥਕ ਜਾਵੇ, ਉਹਨਾਂ ਨੂੰ ਵੀ ਅਕਲ ਆ, ਸ਼ਾਇਦ ਉਹਨਾਂ ਨੂੰ ਵੀ ਅਕਲ ਆ ਜੇ ਕਿ ਅਸੀਂ ਇਹਦੇ ਨਾਲ ਨਹੀਂ ਰਲਣਾ, ਅਸੀਂ ਗਲਤ ਆ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਸਾਡੇ ਸੰਤ ਬਾਬਾ ਨਿਰੰਜਨ ਦਾਸ ਜੀ ਜਿਹੜੇ ਬੱਲਾਂ ਵਾਲੇ ਆ, ਉਹਨਾਂ ਦਾ ਜਨਮ ਦਿਨ ਆ। ਉਹਨਾਂ ਨੂੰ ਦੇਸ਼ ਅਤੇ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਮਹਾਰਾਜ ਜੀ ਦੀ ਉਮਰ ਲੰਬੀ ਹੋਵੇ ਅਤੇ ਦੇਸ਼ ਲਈ ਜੈ ਜੈਕਾਰ ਹੋਵੇ ਉਹਨਾਂ ਦੀ, ਹੋਰ ਸੰਗਤਾਂ ਦੀ ਜੈ ਜੈਕਾਰ ਕਰਨ। ਉਸ ਤੋਂ ਬਾਅਦ ਆਪਣਾ ਜਿਹੜਾ ਬੰਗਲਾਦੇਸ਼ ਵਿੱਚ ਸਾਡੇ ਹਿੰਦੂਆਂ ਨੂੰ ਕਦੇ ਰੱਸੀ ਨਾਲ ਬੰਨ੍ਹ ਕੇ ਮਾਰਿਆ ਜਾ ਰਿਹਾ, ਜਲਾਇਆ ਜਾ ਰਿਹਾ, ਜਾਂ ਇੱਕ ਰਾਤ ਵੀ ਪਤਾ ਲੱਗਿਆ ਤਿੰਨ ਬੰਦੇ ਸਾਡੇ ਸ਼ਹੀਦ ਹੋ ਗਏ ਹਿੰਦੂ ਪਰਿਵਾਰ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਅਤੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਬਈ ਸਾਡੇ ਉਹ ਵੀ ਸਾਡੇ ਹਿੰਦੂ ਭਰਾ ਨੇ, ਕੰਮ ਕਰਨ ਵਾਸਤੇ ਵੀ ਗਏ ਹੋਏ ਨੇ ਜਾਂ ਉੱਥੇ ਲੋਕ ਠਹਿਰੇ, ਜਿਵੇਂ ਭਾਰਤ ਜਦੋਂ ਵੰਡ ਹੋਈ ਤਾਂ ਉੱਧਰ ਚਲੇ ਗਏ, ਇਸ ਕਰਕੇ ਵੀ ਉਹਨਾਂ ਦਾ ਵੀ ਖਿਆਲ ਕੀਤਾ ਜਾਵੇ, ਉਹ ਵੀ ਸਾਡੇ ਹੀ ਨੇ। ਇੱਕ ਖਾਲਿਸਤਾਨੀ ਜਿਹੜਾ ਅੱਤਵਾਦੀ ਪੰਨੂ ਆ, ਉਹ ਕਹਿੰਦਾ ਵੀ ਰਾਸ਼ਟਰ ਜਿਹੜਾ ਗਾਨ ਗੀਤ ਆ ਉਹ ਬੰਦ ਹੋਵੇ ਸਕੂਲਾਂ ਵਿੱਚ। ਇਹ ਬਿਲਕੁਲ ਨਹੀਂ ਹੋਣਾ। ਜੋ ਧਾਰਾ ਦੇਸ਼ ਆਜ਼ਾਦ ਤੋਂ ਚੱਲਦੀ ਆ ਰਹੀ ਆ, ਉਹ ਬਿਲਕੁਲ ਸਹੀ ਧਾਰਾ ਵਾ। ਭਾਰਤ ਦੇ ਜਿਹੜਾ ਸੰਵਿਧਾਨ ਆ, ਮਾਨਨੀय ਬੀ ਆਰ ਅੰਬੇਦਕਰ ਜੀ ਦਾ ਜਿਹੜਾ ਚੱਲ ਰਿਹਾ, ਜੋ ਵੀ ਸਾਡੇ ਕਾਨੂੰਨ ਚੱਲ ਰਹੇ ਆ ਭਾਰਤ ਦੇ, ਅਸੀਂ ਉਸ ਤੋਂ ਸੰਤੁਸ਼ਟ ਆ। ਇਸ ਅੱਤਵਾਦੀ ਦੇ ਮਗਰ ਲੱਗਣ ਦੀ ਲੋੜ ਨਹੀਂ। ਇਸ ਅੱਤਵਾਦੀ ਨੂੰ ਮੈਂ ਕਹਿਣਾ ਚਾਹੁੰਦਾ, ਅੱਤਵਾਦੀ ਗੁਰਪਤਵੰਤ ਪੰਨੂ ਨੂੰ, ਇਹਦੇ ਘਰੇ ਦੋ ਵਾਰ ਤਿਰੰਗਾ ਝੰਡਾ ਭਾਰਤ ਦਾ ਲਾ ਕੇ ਆਇਆ, ਤੀਜੀ ਵਾਰ ਨੂੰ ਸਰਕਾਰ ਨੇ ਇਹਦਾ ਘਰ ਕਬਜ਼ੇ 'ਚ ਲੈ ਲਿਆ ਸੀ। ਵੀ ਇਹ ਵਾਰ-ਵਾਰ ਸਾਡੇ ਨੌਜਵਾਨ ਪੀੜ੍ਹੀ ਨੂੰ ਬਰਗਲਾ ਰਿਹਾ ਬਈ ਉੱਥੇ ਲਿਖ ਦਿਓ ਖਾਲਿਸਤਾਨ ਦੇ ਨਾਅਰੇ ਲਿਖ ਦਿਓ, ਉੱਥੇ ਲਿਖ ਦਿਓ। ਉਹ ਪੈਸਿਆਂ ਦੀ ਚੰਦ ਲੋਕਾਂ ਨੂੰ ਲਾਲਚ ਦਿੰਦਾ ਵਾ। ਮੈਂ ਪਹਿਲਾਂ ਕਹਿਣਾ ਬਈ ਭਰਾਵੋ, ਪੰਜਾਬ ਦੇ ਲੋਕੋ, ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਵਾ, ਕੋਈ ਲਾਲਚ 'ਚ ਨਾ ਆਓ। ਜਿਹੜਾ ਦੇਸ਼ ਵਿਰੋਧੀ ਕੰਮ ਆ ਆਪਾਂ ਨਹੀਂ ਕਰਨਾ ਹੈਗਾ। ਆਪਾਂ ਚਾਹੇ ਰੋਟੀ ਅਚਾਰ ਨਾਲ ਖਾ ਲਈਏ, ਦਾਲ ਨਾਲ ਖਾ ਲਈਏ, ਸੁੱਖ ਸ਼ਾਂਤੀ ਨਾਲ ਰਹਿਣਾ ਵਾ, ਕਿਉਂਕਿ ਬੜਾ ਸੋਨੇ ਦੀ ਚਿੜੀਆ ਪੰਜਾਬ ਪਹਿਲਾਂ ਵੀ ਸੀ, ਅੱਜ ਵੀ ਆ। ਅਸੀਂ ਰਹਿਣਾ ਰਲ ਮਿਲ ਕੇ, ਕਿਸੇ ਨਾਲ ਸਾਡਾ ਕੋਈ ਮਤਲਬ ਨਹੀਂ। ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਇਹਦੇ ਰੈਫਰੈਂਡਮ ਤੇ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੇ ਰੈਫਰੈਂਡਮ ਤੇ ਪਾਬੰਦੀ ਲਾਈ ਹੈ, ਦਸ ਬਾਰਾਂ ਹੋਰ ਅੱਤਵਾਦੀ ਨੇ, ਇਹਨਾਂ ਤੇ ਪਾਬੰਦੀ ਲੱਗੀ ਹੋਈ ਹੈ, ਵਧੀਆ ਗੱਲ ਆ। ਲੇਕਿਨ ਜਿਹੜਾ ਇਹ ਬਾਰ-ਬਾਰ ਕਦੇ ਖਾਲਿਸਤਾਨ ਖਾਲਿਸਤਾਨ ਰੈਫਰੈਂਡਮ, ਕਦੇ ਭਾਰਤ ਦਾ ਨਕਸ਼ਾ, ਨਾਰਥ ਦਾ ਨਕਸ਼ਾ ਬਣਾਤਾ ਜੀ। ਪੰਜ ਸੱਤ ਦਿਨ ਪਹਿਲਾਂ ਖਬਰ ਵੀ ਲੱਗੀ ਸੀ ਅਖਬਾਰ 'ਚ, ਨਿੱਜੀ 'ਚ, ਉਹ ਵੀ ਇਹਦਾ ਕੋਈ ਖਾਲਿਸਤਾਨ ਦਾ ਵਜੂਦ ਨਹੀਂ ਭਾਜੀ। ਇਹ ਸਿਵਾਏ ਬਾਹਰ ਬਹਿ ਕੇ ਡੀਂਗਾਂ ਮਾਰਦਾ ਪਿਆ। ਅਗਰ ਇਹਨੇ ਮਾਂ ਦਾ ਦੁੱਧ ਪੀਤਾ ਹੋਇਆ ਪੰਜਾਬ ਆ ਜੇ, ਪੰਜਾਬ ਆ ਕੇ ਅਸੀਂ ਬੈਠੇ ਮੀਡੀਆ 'ਚ ਇਹ ਵੀ ਬੈਠੇ ਆ ਕੇ, ਪਰ ਇਹ ਪੰਜਾਬ ਬੈਠਣ ਦੇ ਲਾਇਕ ਨਹੀਂ ਹੈਗਾ। ਇਹ ਪਹਿਲਾਂ ਹੀ ਅੱਤਵਾਦੀ ਘੋਸ਼ਿਤ, I S I ਦਾ ਪਾਲਤੂ ਕੁੱਤਾ ਵਾ।
ਇਹ ਆਪਣੀ ਮਾਂ ਦਾ ਵੀ ਹੈ ਨਹੀਂ ਮਤਲਬ ਸਕਾ ਇਹ, ਕਿਉਂਕਿ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਆਈਐਸਆਈ ਦੇ, ਕਿਉਂਕਿ ਸਾਡੇ ਭਾਰਤ ਪੰਜਾਬ ਆਈਐਸਆਈ ਪਾਕਿਸਤਾਨ ਸੂਬਾ ਨਾਲ ਆ, ਉੱਤੋਂ ਆਈਐਸਆਈ ਸਾਡੇ ਫੌਜੀ ਜਵਾਨਾਂ ਨੂੰ ਟਾਰਗੇਟ ਕਰ ਰਹੀ ਹੈ, ਜਾਂ ਉਥੋਂ ਕਦੇ ਹੈਂਡ ਗ੍ਰਨੇਡ, ਕਦੇ ਨਸ਼ਾ, ਕਦੇ ਕੁਛ। ਇਹ ਬਿਲਕੁਲ ਕੁਝ ਨਹੀਂ ਹੋਣਾ। ਸਾਡੀ ਪੰਜਾਬ ਪੁਲਿਸ ਬਹੁਤ ਬਹਾਦਰ ਆ। ਜਿਹੜਾ ਤੁਸੀਂ ਖੁਰਾਣਾ ਜੀ ਪੁੱਛਿਆ law and order, law and order ਬਹੁਤ ਵਧੀਆ ਵਾ। ਤੇ ਕਿਉਂਕਿ ਮੈਂ ਪੁਲਿਸ ਨੂੰ ਕਹਿਣਾ ਚਾਹੁੰਦਾ, ਲੱਤ 'ਚ ਨਾ ਗੋਲੀ ਮਾਰੋ, ਛਾਤੀ ਗੋਲੀ ਮਾਰੋ, ਦਸ ਬਾਰਾਂ ਬੰਦਿਆਂ ਨੂੰ ਠੋਕ ਦਿਓ ਗੈਂਗਸਟਰਾਂ ਨੂੰ, ਦੁਬਾਰਾ ਕੋਈ ਚੂੰ ਨਹੀਂ ਕਰੂਗਾ ਉੱਠ ਕੇ। ਕਿਉਂ ਹੁਣ ਦੇਖੋ ਸਰਪੰਚ ਨੂੰ ਵਿਚਾਰੇ ਨੂੰ ਮਾਰਿਆ ਵਿਆਹ ਦੇ ਵਿੱਚ, ਹੁਣ ਅਸੀਂ ਵਿਆਹ ਜਾਂਦੇ ਆ, ਕੋਈ ਐਵੇਂ ਕੋਈ ਇਹ ਗਲਤ ਗੱਲਾਂ ਨੇ। ਕਿਸੇ ਦਾ ਵਿਆਹ ਰੰਗ 'ਚ ਭੰਗ ਪੈ ਗਈ ਨਾ, ਫਿਰ ਇਹ ਬੀਬੀ ਮਾਣੂਕੇ ਦੇ ਭਤੀਜੇ ਨੂੰ ਮਾਰ ਦਿੱਤਾ ਗਿਆ, ਫਿਰ ਉਹਦੇ ਘਰੇ ਆ ਕੇ ਕਹਿੰਦੇ ਲੈ ਚੱਕ ਲੋ ਸੜਕ ਤੇ ਪਿਆ। ਇਹ ਕਿੱਡੀ ਬਦਮਾਸ਼ੀ ਵਾਲੀ ਗੱਲ ਆ। ਮੈਂ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੁਹਾਨੂੰ ਬੇਨਤੀ ਕਰਦਾ ਵਾਂ, ਛਾਤੀਆਂ 'ਚ ਗੋਲੇ ਮਾਰ ਕੇ ਨਾ ਕੰਮ ਕਰ ਰਹੇ ਹੋ, ਕੋਈ ਤਰੀਕ ਤਰੂਕ ਦੀ ਲੋੜ ਨਹੀਂ ਸਾਨੂੰ, ਕੋਈ ਵਿਰੋਧ ਨਹੀਂ ਕਰੂਗਾ। ਇਹ ਲੋਕ ਬਹੁਤ ਹੀ ਜ਼ੁਲਮ ਕਰ ਰਹੇ ਨੇ। ਪੰਜਾਬ ਬਿਲਕੁਲ ਸੁੱਖ ਸ਼ਾਂਤੀ ਆ, ਲੇਕਿਨ ਦੋ ਚਾਰ ਪੰਜ ਜਿਹੜੇ ਗੈਂਗਸਟਰ ਜ਼ਿੰਮੇਵਾਰੀ ਲੈਂਦੇ ਨਾ, ਆਪਣਾ ਦਾਸੂ ਵਾਲਾ ਜਾਂ ਇੱਕ ਹੋਰ ਪਤਾ ਨੀ ਕਿਹੜਾ ਗੈਂਗਸਟਰ ਸੀ, ਮੈਂ ਤਾਂ ਕਹਿੰਦਾ ਇਹਨਾਂ ਦੇ ਮਾਰ ਮਾਰ ਜੁੱਤੀਆਂ, ਇਕਵੰਜਾ ਹਜ਼ਾਰ ਰੁਪਏ ਮੈਂ ਦਊਂਗਾ, ਇਹਨਾਂ ਨੂੰ ਫੜਾ ਦਿਓ। ਜਿੰਨੇ ਬਾਹਰ ਬੈਠੇ ਆ, ਇਕਵੰਜਾ ਹਜ਼ਾਰ ਰੁਪਏ ਇਨਾਮ ਮੈਂ ਦਊਂਗਾ, ਸਾਰਿਆਂ ਫੜਾ ਦਿਓ ਜੁੱਤੀਆਂ। ਫਿਰ ਜੇ ਕੋਈ ਤੁਸੀਂ ਨਹੀਂ ਫੜਾ ਸਕਦੇ ਤਾਂ ਸਾਨੂੰ ਦੱਸ ਦਿਓ, ਪਚਾਨਵੇਂ ਜ਼ੀਰੋ ਸੋਲਾਂ ਪੰਦਰਾਂ ਪੰਜ ਸੌ ਪਚਵੰਜਾ ਦਸ ਦਾ ਨੰਬਰ ਆ ਗੁਰਸਿਮਰਨ ਸਿੰਘ ਮੰਡ ਦਾ, ਅਸੀਂ ਫੜਾ ਦਿਆਂਗੇ ਪੁਲਿਸ ਨੂੰ। ਕਿਉਂਕਿ ਤੁਸੀਂ ਤਾਂ ਕਹਿਣਾ ਗਦਾਰੀ ਕੀਤੀ ਆ, ਅਸੀਂ ਗਦਾਰੀ ਨਹੀਂ ਕੀਤੀ, ਅਸੀਂ ਪੰਜਾਬ ਦੇ ਭਲੇ ਲਈ ਆ, ਲੋਕਾਂ ਦੀ ਜਾਨਾਂ ਬਚ ਜਾਣ। ਕੋਈ ਕਦੇ ਸੁਪਾਰੀ ਮੰਗਦੇ ਆ, ਕਦੇ ਕੁਛ ਮੰਗਦੇ ਆ।
ਕੀ ਕਿਸਾਨ ਮੰਗ ਕੀ ਕਰਦੇ?
ਇਹ ਮੰਗ ਕਰਦੇ ਆ ਸਾਡੇ ਪੰਜਾਬ ਵਿੱਚ ਸੁੱਖ ਸ਼ਾਂਤੀ ਹੈਗੀ ਆ, ਲੇਕਿਨ ਜਿਹੜੀ ਕੁਝ ਬਦਮਾਸ਼ੀ ਕਰਦੇ ਪਏ ਨਾ, ਲੱਤ 'ਚ ਨਾ ਗੋਲੀ ਮਾਰੋ ਪੁਲਿਸ ਨੂੰ, ਮੈਂ ਕਹਿਣਾ ਚਾਹੁੰਦਾ ਇਨਕਾਊਂਟਰ ਮੌਕੇ ਛਾਤੀ ਗੋਲੀ ਮਾਰ ਦਿਓ, ਦਸ ਬਾਰਾਂ ਬੰਦੇ ਮਰਦੇ ਮਰ ਜਾਣ, ਕੋਈ ਗੱਲ ਨਹੀਂ। ਗੈਂਗਸਟਰ ਉਹਨਾਂ ਦੇ ਜਿਹੜੇ ਮਾਂ ਪਿਓ ਰੋ ਲੈਣ, ਉਹ ਜਿਹੜੇ ਚੰਗੀ ਤਰ੍ਹਾਂ ਰੋਂਦੇ ਆ।